ਸੰਬੂ ਤੇ ਖਨੌਰੀ ਬਾਰਡਰ ਦੇ ਉੱਤੇ ਸੰਘਰਸ਼ੀ ਜਥੇਬੰਦੀਆਂ ਦੇ ਸਾਥੀਆਂ ਨੂੰ ਸਲਾਹ ਦਿੰਦੇ ਆ ਕਿ ਆਸੀਂ ਇਸ ਸੰਘਰਸ਼ ਦੀ ਤਾਲਮਿਲਵੇਂ ਤਰੀਕੇ ਨਾਲ ਜ਼ੋਰਦਾਰ ਤਰੀਕੇ ਨਾਲ ਆਉਣ ਦਾ ਫੈਸਲਾ ਕਰ ਲਿਆ ਅਸੀਂ ਮੈਦਾਨ 'ਚ ਆ ਗਏ ਕੱਲ ਅਸੀਂ एलान ਕੀਤਾ ਸੀ ਤੇ ਉਹ एलान ਤੇ ਅਸੀਂ ਅੱਜ ਦਾ ਫੈਸਲਾ ਜ ਕਰ ਲਿਆ ਕੁਝ ਨਹੀਂ ਵਿਗੜਿਆ ਢੁੱਲੇ ਵੀਰਾਂ ਦਾ ਸਾਥੀ ਇਹਨੂੰ ਸਾਂਝੇ ਸੰਘਰਸ਼ ਨੂੰ ਆਜੋ ਇਕੱਠੇ ਹੋ ਕੇ ਆਪਾਂ ਸਾਰੇ ਇਹ ਸਾਂਝੇ ਸੰਘਰਸ਼ ਨੂੰ ਅੱਗੇ ਵਧਾਈਏ ਤੇ ਫਿਰਕੂ ਢੜਕਾਉ ਤੇ ਫੁੱਟ ਪਾਉ ਤਾਕਤਾਂ ਨੂੰ ਮਾਤ ਦੇਈਏ ਮੈਂ ਜਗENDER ਸਿੰਘ ਉਗਰਾਹਾਂ ਸੂਬਾ ਪ੍ਰਧਾਨ ਭਾਰਤੀ ਕਿਸਾਨ ਇਕਤਾ ਉਗਰਾਹਾਂ ਅੱਜ ਅਸੀਂ ਭਾਰਤੀ ਕਿਸਾਨ ਇਕਤਾ ਉਗਰਾਹਾਂ ਵੱਲੋਂ ਇੱਕ ਐਮਰਜੈਂਸੀ ਮੀਟਿੰਗ ਸੱਦ ਕੇ ਪੰਜ ਮੈਂਬਰੀ ਕਮੇਟੀ ਦੀ ਸੂਬਾ ਅਗੂਆਂ ਦੀ ਮੀਟਿੰਗ ਸੱਦੀ ਹੈ ਉਹਦੇ ਚ ਅਸੀਂ 2-3 ਫੈਸਲੇ ਲਏ ਆ ਉਹਦੇ ਵਿੱਚ ਸਭ ਤੋਂ ਪਹਿਲਾ ਫੈਸਲਾ ਇਹ ਹੈ ਵੀ ਜਿਹੜਾ ਚੰਡੀਗੜ੍ਹ 24 ਮਾਰਚ ਅਪ੍ਰੈਲ ਫਰਵਰੀ ਦਾ ਅਸੀਂ ਮੋਰਚਾ ਲਾਉਣ ਦਾ ਅਣਮਿੱਥੇ ਸਮੇਂ ਦਾ ਮੋਰਚਾ ਲਾਉਣ ਦਾ ਫੈਸਲਾ ਤੈਅ ਕੀਤਾ ਸੀ ਉਹਨੂੰ ਅਸੀਂ ਆੜ ਸਮੇਂ ਆੜ ਮਿੱਥੇ ਸਮੇਂ ਲਈ ਮੁਲਤਵੀ ਕਰ ਦਿੱਤਾ ਪਹਿਲਾ ਸਾਡਾ ਫੈਸਲਾ ਇਹ ਹੈ ਦੂਜਾ ਅਸੀਂ ਫੈਸਲਾ ਕੀਤਾ ਹੈ ਬੀ ਐਸ ਕੇ ਐਮ ਦਾ ਸੱਤਾ ਹੋਂਦ ਤੱਕ ਜਿੰਨਾ ਚਿਰ ਸਾਡੀ 17 ਤਰੀਕ ਨੂੰ ਸ਼ਾਮ ਨੂੰ ਐਸ ਕੇ ਐਮ ਦੀ ਜੋ ਮਿਟ ਗਈ ਹੈ ਉਹਦਾ ਸੱਦਾ ਹੁਣ ਤੱਕ ਅਸੀਂ ਦੋ ਦਿਨਾਂ ਵਾਸਤੇ ਬੀਜੇਪੀ ਦੇ ਤਿੰਨ ਪ੍ਰਮੁੱਖ ਆਗੂ ਬੀਜੇਪੀ ਦਾ ਪ੍ਰਧਾਨ ਸੁਨੀਲ ਜਾਖੜ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਤੇ ਬਰਨਾਲੇ ਤੋਂ ਕੇਵਲ ਢਿੱਲੋਂ ਬਰਨਾਲਾ ਦੇ ਤਿੰਨ ਕਰਾਂ ਦੇ ਮੂਹਰੇ ਧਰਨੇ ਲਾਉਣ ਦਾ ਦੋ ਦਿਨਾਂ ਦਾ ਪ੍ਰੋਗਰਾਮ ਬਣਾਇਆ ਹੈ ਤੇ ਪੰਜਾਬ ਦੇ ਜਿੰਨੇ ਵੀ ਟੋਲ ਨੇ ਸਾਰੇ ਫ੍ਰੀ ਕਰਨ ਦਾ ਫੈਸਲਾ ਅਸੀਂ ਆ ਜਿੱਤਿਆ ਤੀਜਾ ਫੈਸਲਾ ਸਾਡਾ ਇਹ ਹੈ ਕਿ ਸੰਘੂ ਤੇ ਖਨੌਰੀ ਬਾਰਡਰ ਦੇ ਉੱਤੇ ਸੰਭੂ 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 ਦੇ ਖਨੌਰੀ ਬਾਰਡਰ ਦੇ ਉੱਤੇ ਸੰਘਰਸ਼ੀ ਜਥੇਬੰਦੀਆਂ ਦੇ ਸਾਥੀਆਂ ਨੂੰ ਸਲਾਹਾ ਦਿੰਦੇ ਆ ਕਿ ਆਸੀਂ ਇਸ ਸੰਘਰਸ਼ ਦੀ ਤਾਲਮਿਲ ਮੇ ਤਰੀਕੇ ਨਾਲ ਜ਼ੋਰਦਾਰ ਤਰੀਕੇ ਨਾਲ ਆਉਣ ਦਾ ਫੈਸਲਾ ਕਰ ਲਿਆ ਅਸੀਂ ਮੈਦਾਨ 'ਚ ਆ ਗਏ ਕੱਲ ਅਸੀਂ ਐਲਾਨ ਕੀਤਾ ਸੀ ਤੇ ਉਹ ਐਲਾਨ ਤੇ ਅਸੀਂ ਆਪਦਾ ਫੈਸਲਾ ਅੱਜ ਕਰ ਲਿਆ ਚੰਗਾ ਹੁੰਦਾ ਜੇ ਸੰਘਰਸ਼ੀ ਸਾਥੀ ਇਸ ਸੰਘਰਸ਼ ਨੂੰ ਛੇੜਨ ਤੋਂ ਪਹਿਲਾਂ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਨਾਲ ਇਸ ਸੰਘਰਸ਼ ਨੂੰ ਸਾਂਝਾ ਬਣਾ ਕੇ ਬੀਜੇਪੀ ਕੇਂਦਰ ਸਰਕਾਰ ਦੇ ਵਿੱਚ ਬੈਠੀ ਬੀਜੇਪੀ ਨੂੰ ਇਹ ਤਕੜੀ ਲੜਾਈ ਦਿੱਤੀ ਜਾ ਸਕਦੀ ਸੀ ਇਹਨੂੰ ਜਿੱਤ ਤੱਕ ਪਹੁੰਚਾਉਣ ਵਾਸਤੇ ਸਾਡੀ ਸਾਰਿਆਂ ਦੀ ਸਾਂਝ ਬਹੁਤ ਹੀ ਜ਼ਰੂਰੀ ਸੀ ਅਜੇ ਵੀ ਕੁਝ ਨਹੀਂ ਵਿਗੜਿਆ ਢੁੱਲੇ ਮੇਰਾ ਦਾ ਸਾਥੀ ਇਹਨੂੰ ਸਾਂਝੇ ਸੰਘਰਸ਼ ਨੂੰ ਆਜੋ ਇਕੱਠੇ ਹੋ ਕੇ ਆਪਾਂ ਸਾਰੇ ਇਹ ਸਾਂਝੇ ਸੰਘਰਸ਼ ਨੂੰ ਅੱਗੇ ਵਧਾਈਏ ਤੇ ਫਿਰਕੂ ਪੜਕਾਉ ਤੇ ਫੁੱਟ ਪਾਉ ਤਾਕਤਾਂ ਨੂੰ maat دی